ਸਭ ਪੰਚਾਇਤ ਵੀ ਰਲੇ ਦੀ ਆ, ਇਹਨਾਂ ਪਿਓ ਵੀ ਮਾਰਿਆ ਨਾਲ।
ਤੇ ਤਾਏ ਦੇ ਮੁੰਡੇ ਆ, ਉਹਨਾਂ ਨੇ ਵੱਢੇ ਆ। ਪਹਿਲਾਂ ਵੀ ਉਹਨਾਂ ਨੇ ਆਪਣਾ ਪਿਓ ਮਾਰਿਆ ਤੇ ਪਹਿਲਾਂ ਵੀ ਕੋਈ ਕਾਰਵਾਈ ਨਹੀਂ ਹੋਈ। ਹੁਣ ਤੱਕ ਅਸੀਂ ਸੱਤ ਵਜੇ ਦੇ ਅਸੀਂ ਰੋਡ 'ਚ ਬੈਠੇ ਆ, ਸਾਡਾ ਪਿੰਡ ਦਾ ਸਰਪੰਚ ਨਹੀਂ ਪੁੱਜਿਆ ਇੱਥੇ। ਸਰ, ਉਹ ਤੇ ਕਹਿੰਦੇ ਵੀ ਬੰਦੇ ਬੈਠੇ, ਪਰ ਸਰਪੰਚ ਦਾ ਫਰਜ਼ ਇੱਥੇ ਪੁੱਜਣਾ, ਸਾਨੂੰ ਜਵਾਬ ਦੇਣਾ ਸਾਡੀ ਗੱਲ ਦਾ। ਜਦ ਮੁੰਡਿਆਂ ਨੇ ਕੱਲ ਫੋਨ ਕੀਤਾ ਕਿ ਸਾਡੇ ਨਾਲ ਪੈਲੀ ਬਾਹਨ ਚਲੋ, ਸਰਪੰਚ ਕਿਉਂ ਨਹੀਂ ਗਿਆ?
ਮਾਂ ਕੋਲ ਕੀ ਹੁੰਦਾ? ਕੱਖ ਨਹੀਂ ਹੁੰਦਾ ਮਾਂ ਕੋਲ।
ਜਿਹੜੇ ਮਰਿਆ ਮੁੰਡੇ, ਇਹਨਾਂ ਨੂੰ ਇਨਸਾਫ ਮਿਲ ਜਾਣਾ। ਉਹ ਤਿੰਨੇ ਚਾਰਾਂ ਦੇ ਕੇਸ ਹੋਣਾ ਚਾਹੀਦਾ। ਇੱਥੋਂ ਪਿੰਡ ਚੋਂ ਬੇਦਖਲ ਕੀਤੇ ਜਾਏ, ਘਰ ਬਾਹਰ ਤੋੜਿਆ ਜਾਏ। ਪਿੰਡ 'ਚ ਇਹ ਕ- ਜ਼ਿਆਦਾ ਲੱਭਣੇ ਨਹੀਂ ਚਾਹੀਦਾ ਇੱਥੇ ਕੋਈ ਵੀ। ਇਹ ਬੜਾ ਹੀ ਜ਼ਿਆਦਾ ਅਪਰਾਧ ਹੋਦਾ ਪਿੰਡ 'ਚ।
ਮਾਂ ਤੁਹਾਡੇ ਨਾਲ ਆ ਔਰ ਸਾਡੀ ਹਮਦਰਦੀ ਵੀ ਤੁਹਾਡੇ ਨਾਲ ਹੈ।
ਤੁਹਾਡੀ ਸਮਰਥਕ ਹੈਗੀ ਆ, ਤੁਹਾਡੇ ਦੁੱਖ 'ਚ ਮੈਂ ਸ਼ਾਮਲ।
ਹਾਂਜੀ ਸਰ, ਮੇਰਾ ਨਾਮ ਪੂਜਾ ਦੇਵੀ ਆ। ਇਹ ਮੇਰੇ ਭਰਾ ਨੂੰ ਵੱਢ ਦਿੱਤਾ ਗਿਆ। ਇਹ ਇੱਥੋਂ ਦੇ ਮੁੰਡੇ, ਮੇਰੇ ਤਾਏ ਦੇ ਮੁੰਡੇ ਆ, ਉਹਨਾਂ ਨੇ ਵੱਢੇ ਆ। ਪਹਿਲਾਂ ਵੀ ਉਹਨਾਂ ਨੇ ਆਪਣਾ ਪਿਓ ਮਾਰਿਆ ਤੇ ਪਹਿਲਾਂ ਵੀ ਕੋਈ ਕਾਰਵਾਈ ਨਹੀਂ ਹੋਈ। ਹੁਣ ਤੱਕ ਅਸੀਂ ਸੱਤ ਵਜੇ ਦੇ ਅਸੀਂ ਰੋਡ 'ਚ ਬੈਠੇ ਆ, ਸਾਡਾ ਪਿੰਡ ਦਾ ਸਰਪੰਚ ਨਹੀਂ ਪੁੱਜਿਆ ਇੱਥੇ। ਸਾਡੀ ਕੋਈ ਸੁਣਵਾਈ ਨਹੀਂ ਕਰੇਗਾ। ਸਾ- ਸਰਪੰਚ ਦੇ ਨਾਲ ਰਲੇ ਦੇ ਆ, ਸਰਪੰਚ ਮੈਂਬਰ ਸਾਰੇ ਨਾਲ ਰਲੇ ਦੇ ਆ। ਤਾਈਓ ਨੇ ਸਰਪੰਚ ਇੱਥੇ ਬੜੇ ਕੱਢਾ ਰਹੀ ਹੈ। ਸਾਡੀ ਛੋਟੇ ਛੋਟੇ ਬੱਚੇ ਰਹੀ ਹੈ, ਇੱਕ ਹਸਪੀਟਲ ਦਾਖਲਾ, ਉਹਦਾ ਵੀ ਕੋਈ ਉਹ ਨਹੀਂ। ਅਸੀਂ ਕਿੱਥੋਂ ਲਾਣੇ ਪੈਸੇ? ਸਾਨੂੰ ਦੱਸੋ, ਅਸੀਂ ਕਿੱਥੋਂ ਕਰੀਏ? ਜਿਹੜਾ ਕਮਾਉਣ ਵਾਲਾ ਬੰਦਾ ਉਹੀ ਮਰ ਗਿਆ, ਅਸੀਂ ਹੁਣ ਕੀ ਕਰੀਏ? ਦੱਸੋ, ਅਸੀਂ ਕੀ ਕਰੀਏ?
ਜੀ, ਜਿਹੜੇ ਇੱਕ ਮਾਂ ਦੇ ਦੋ ਮੁੰਡੇ।
ਸਰ, ਉਹ ਤੇ ਕਹਿੰਦੇ ਵੀ ਬੰਦੇ ਬੈਠੇ, ਪਰ ਸਰਪੰਚ ਦਾ ਫਰਜ਼ ਇੱਥੇ ਪੁੱਜਣਾ, ਸਾਨੂੰ ਜਵਾਬ ਦੇਣਾ ਸਾਡੀ ਗੱਲ ਦਾ। ਜਦ ਮੁੰਡਿਆਂ ਨੇ ਕੱਲ ਫੋਨ ਕੀਤਾ ਕਿ ਸਾਡੇ ਨਾਲ ਪੈਲੀ ਬਾਹਨ ਚਲੋ, ਸਰਪੰਚ ਕਿਉਂ ਨਹੀਂ ਗਿਆ?
ਕਿਉਂ ਨਹੀਂ ਆਇਆ ਉੱਥੇ?
ਜੇ ਪਿੰਡ ਦੀ ਜ਼ਿੰਮੇਵਾਰੀ ਸਰਪੰਚ ਨੇ ਚੁੱਕੀ ਦੀ ਆ, ਤੇ ਕਿਉਂ ਨਹੀਂ ਜੋ ਚੁੱਕੇਗਾ ਦਾ ਜ਼ਿੰਮੇਵਾਰੀ ਪੂਰੇ ਤਰੀਕੇ ਨਾਲ?
ਕਿਉਂ ਨਹੀਂ ਆਇਆ? ਬਾਅਦ ਚ ਆਇਆ, ਜਦੋਂ ਉੱਥੇ ਮਾਰ ਛੜੇ ਜੀ, ਉਦੋਂ ਆਇਆ। ਉਦੋਂ ਕੀ ਲੈਣ ਆਇਆ ਉੱਥੇ? ਕਿਉਂ ਆਇਆ?
ਆਹ ਨੂੰ ਖੂਨ ਦਾ ਬਦਲਾ ਖੂਨ ਚੜਾ, ਘਰ ਸਾਰਾ ਢਾਹ ਦਿੱਤਾ ਜਾਵੇ, ਇੱਥੇ ਬੁਲਡੋਜ਼ਰ ਫੜਾਈਏ, ਪੂਰਾ ਘਰ ਸਫਾਈ ਕੀਤੀ ਜਾਏ, ਗੰਦ ਪੂਰਾ ਖਤਮ ਹੋ ਜਾਏ। ਇਹਦੇ ਘਰ ਕੋਠੇ ਤੋਂ ਪੂਰੇ ਪਿੰਡ ਚ ਬੇਦਖਲ ਕਰ, ਪਿੰਡ ਚ ਨਹੀਂ ਵੜਨੇ ਜਾਏ ਬੰਦੇ।
ਇਹ ਲੈ ਜੀ, ਮੇਰੇ ਪਿਤਾ ਦਾ ਨਾਮ ਕ੍ਰਿਸ਼ਨ ਗੋਪਾਲ ਆ। ਸਾਡੀ ਜ਼ਮੀਨ ਆ ਬਾਹਰ, ਉੱਥੇ ਕੱਲ ਦਾ ਮਰਡਰ ਹੋਇਆ। ਮਹਾ ਤਾਏ ਸਾਡੇ ਦੇ ਮੁੰਡੇ ਦਾ ਹੀ ਹੋਦਾ, ਉਹ ਵੀ ਜਿਹੜਾ ਵੱਢਦਾ ਉਹ ਵੀ ਤਾਏ ਦੇ ਮੁੰਡੇ ਦਾ, ਜਿਹੜਾ ਵੱਢਦਾ ਉਹ ਵੀ ਤਾਏ ਦਾ ਮੁੰਡਾ ਹੀ ਆ। ਤੇ ਪਹਿਲਾਂ ਉਹ ਮੁੰਡਿਆਂ ਤਿੰਨਾਂ ਨੇ ਆਪਣਾ ਪਿਓ ਮਾਰਿਆ। ਸਰਪੰਚ ਉੱਥੇ ਗਿਆ, ਉੱਥੇ ਸੁਜਾ ਸੁਲ੍ਹਾ ਕਰਾਈ ਹੁੰਦੀ, ਉਦੋਂ ਵੀ ਕੋਈ ਐਕਸ਼ਨ ਨਹੀਂ ਹੋਇਆ, ਕੋਈ ਕੱਖ ਨਹੀਂ ਹੋਇਆ। ਕੱਲ ਦੇ ਉਹਨਾਂ ਨੇ ਦੋ ਮੁੰਡੇ ਮਾਰਤੇ ਆ।
ਸਾਡੇ ਪਿਓ ਦੀ ਜ਼ੁਬਾਨ ਬੰਦ ਕੀਤੀ, ਕਿੰਨੇ ਹੀ ਬੋਲ ਬੰਦੇ ਹੋ ਜਣੇ ਆ।
ਤੇ ਉਹਦੇ ਲੱਤਾਂ ਮਾਰ ਮਾਰ ਕੇ ਮਾਰਤਾ ਢਿੱਡ 'ਚ, ਠੀਕ ਹੈ ਜੀ। ਸਰਪੰਚ ਇੰਨਾ ਸਾਡੇ ਪਿੰਡ ਦਾ ਇੰਨਾ ਮਾੜਾ ਸਰਪੰਚ ਹੈ ਕਿ ਨਿਕੰਮਾ ਸਰਪੰਚ ਹੈ ਕਿ ਮੌਕੇ ਦਾ ਕੋਈ ਕੰਮ ਨਹੀਂ ਹੁੰਦਾ। ਜੇ ਕੋਈ ਕੰਮ ਕਰਾਉਣਾ ਹੋਏ, ਇਹਦੇ ਕੋਲ ਟਾਈਮ ਨਹੀਂ ਹੁੰਦਾ, ਇਹ ਘਰੋਂ ਨਹੀਂ ਨਿਕਲਦਾ, ਇਹ ਫੋਨ ਨਹੀਂ ਚੁੱਕਦਾ। ਇਦਾਂ ਦਾ ਬੰਦਾ ਹੈ, ਇਹਨੂੰ ਵੀ ਸਰਪੰਚੀ ਪਦ ਤੋਂ ਥੱਲੇ ਤਾਰਿਆ ਜਾਏ। ਪਹਿਲੀ ਮੰਗ ਸਾਡੀ ਇਹ ਆ। ਦੂਜੀ ਮੰਗ ਇਹ ਹੈ ਕਿ ਮੁੰਡੇ ਸਰਪੰਚ ਮੁੰਡੇ ਕੀ ਇਨਸਾਫ, ਜਿਹੜੇ ਮਰਿਆ ਮੁੰਡੇ, ਇਹਨਾਂ ਨੂੰ ਇਨਸਾਫ ਮਿਲ ਜਾਣਾ। ਉਹ ਤਿੰਨੇ ਚਾਰਾਂ ਦੇ ਕੇਸ ਹੋਣਾ ਚਾਹੀਦਾ। ਇੱਥੋਂ ਪਿੰਡ ਚੋਂ ਬੇਦਖਲ ਕੀਤੇ ਜਾਏ, ਘਰ ਬਾਹਰ ਤੋੜਿਆ ਜਾਏ। ਪਿੰਡ 'ਚ ਇਹ ਕ- ਜ਼ਿਆਦਾ ਲੱਭਣੇ ਨਹੀਂ ਚਾਹੀਦਾ ਇੱਥੇ ਕੋਈ ਵੀ। ਇਹ ਬੜਾ ਹੀ ਜ਼ਿਆਦਾ ਅਪਰਾਧ ਹੋਦਾ ਪਿੰਡ 'ਚ।
ਬੰਦਾ ਪਿੰਡ ਚ ਉਹ ਵੀ ਸੋਚੇ।
ਛੋਟੀ ਜਿਹੀ ਕੁੜੀ ਆ, ਪਹਿਲਾਂ ਦੋ ਮਹੀਨੇ ਉਹਦੀ ਮਾਂ ਮਰੀ ਆ, ਹੁਣ ਉਹਦਾ ਪਿਓ ਮਾਰਤਾ। ਵੱਡੇ ਭਰਾ ਨੂੰ ਫੱਟ ਸਿਰ 'ਚ ਕਰਾਇਆ ਦਾ, ਸਿਰ ਖੋਲ੍ਹਦਾ, ਤਿੰਨ ਤਿੰਨ ਇੰਚੀ ਉਂਗਲਾਂ ਵਿੱਚ ਜਾ ਰਹੀ ਆ। ਉਹਦੇ ਖੂਨ ਇੰਨਾ ਕੁ ਵਗ ਚੁੱਕਿਆ ਦਾ ਕਿ ਉਹ ਆਈਸੀਯੂ 'ਚ ਲੱਗਿਆ ਦਾ ਤੇ ਪਹਿਲਾਂ ਸਰਕਾਰੀ 'ਚ ਲੱਗਿਆ, ਸਰਕਾਰੀ 'ਚ ਨਹੀਂ ਇਲਾਜ ਉਹਦਾ ਤਾਂ ਖੂਨ ਰੁਕੇ ਨਹੀਂ ਇਹਦਾ। ਹੁਣ ਉਹ ਪ੍ਰਾਈਵੇਟ 'ਚ ਰੰਧਾਵੇ ਦੇ ਹਸਪੀਟਲ 'ਚ ਦਾਖਲ ਕੀਤਾ ਦਾ, ਉਹਦਾ ਵੀ ਇਹ ਹਾਲ ਕੀਤਾ, ਉਹਦਾ ਵੀ ਬਚਣਾ ਪਤਾ ਨਹੀਂ ਬਚਣਾ ਨਹੀਂ ਬਚਣਾ, ਰੱਬ ਦਾ ਸ਼ੁਕਰ ਹੈ ਕਿ ਕਿਤੇ ਬਚ ਜੇ। ਇੱਕ ਮਾਂ ਦੇ ਦੋ ਪੁੱਤਰ ਵੱਢੇ ਆ ਤੇ ਇਹ ਕਾਰਵਾਈ ਹੋਣੀ ਚਾਹੀਦੀ ਹੈ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹ ਪੁਲਿਸ ਕੋਈ ਕਾਰ- ਕਾਰਵਾਈ ਨਹੀਂ ਕਰੇਗੀ। ਕੱਲ ਦਾ ਅਸੀਂ ਅਸੀਂ ਇੱਥੇ ਸਵੇਰੇ ਸੱਤ ਵਜੇ ਬੈਠੇ ਆ, ਸਾਨੂੰ ਆ ਕੇ ਬੋਲੇ ਨੇ ਕਿ ਕਾਰਵਾਈ ਤੁਹਾਡੇ ਰੋਡ ਵਾਲੇ ਨੇ ਕਾਰਵਾਈ ਕਰਨੀ ਆ। ਮੈਂ ਕਹਿੰਦਾ ਕਿ ਜੇ ਕਾਰਵਾਈ ਕਰਨੀ ਆ ਤੇ ਪੂਰੇ ਪਿੰਡ ਦੇ ਬੰਬ ਸੁੱਟ ਦਿਓ, ਪਿੰਡ ਉਡਾ ਦਿਓ, ਪਿੰਡ ਖਤਮ ਕਰ ਦਿਓ, ਇਹ ਦੁਨੀਆਦਾਰੀ ਖਤਮ ਕਰ ਦਿਓ। ਇਹ ਸਾਨੂੰ ਕੋਈ ਲੈਣੀ ਦੇਣੀ ਨਹੀਂ ਫਿਰ। ਅੱਜ ਕੇ ਸਰਪੰਚ ਸਾਨੂੰ ਨਹੀਂ ਚਾਹੀਦੇ ਘਟੀਆ, ਜਿਹੜੇ ਪਿੰਡ ਦੇ ਮੁੰਡੇ ਮਰਵਾ ਦੇਣੇ ਨਾਲ ਹੀ। ਜੇ ਨਾਲ ਪੰਜ ਮਿੰਟ ਪਹਿਲਾਂ ਚੱਲ ਜਾਂਦੇ, ਇਹ ਕੋਈ ਕਾਰਨਾਮਾ ਨਹੀਂ ਹੋਣਾ ਏਦਾਂ, ਕੋਈ ਕੁਛ ਨਹੀਂ ਹੋਣਾ। ਇਹਦੀ ਸਾਰੀ ਢਿੱਲ ਹੈ, ਪਹਿਲੀ ਨੰਬਰ ਤੇ ਸਰਪੰਚ ਦੀ ਢਿੱਲ ਹੈ, ਦੂਸਰੇ ਨੰਬਰ ਇਹ ਹੈ ਕਿ ਉਹਦਾ- ਉਹਨਾਂ ਨੂੰ ਵੀ ਪੰਪ ਦਿੱਤਾ ਗਿਆ। ਕਿੱਥੋਂ ਦਿੱਤਾ ਗਿਆ? ਇਹ ਭੈਣੀ ਖੁੰਡਾ ਜਿਹੜਾ ਗੁਰਦਾਸਪੁਰ ਵਾਲੀ ਸਾਈਡ ਪਿਆ, ਉਹਦੀਆਂ ਬੂਆ ਜਿਹੜੀਆਂ ਬੂਆ ਦੇ ਅੱਗੇ ਨਿਆਣੇ ਆ, ਭੈਣਾਂ ਭੂਣਾ, ਉਹਦੇ ਭਰਾ, ਉਹਦਾ ਪੰਪ ਦਿੱਤਾ ਗਿਆ। ਉਹ ਵੀ ਆਏ ਦੇ ਮੇਰੇ ਹਿਸਾਬ ਨਾਲ, ਉਹ ਵੀ ਉਹਨਾਂ ਉਹਨਾਂ ਵੀ ਦੇਖਿਆ ਕੁਝ ਲੋਕਾਂ ਨੇ, ਠੀਕ ਹੈ ਜੀ। ਉਹਨਾਂ ਨੇ ਪੰਪ ਦਿੱਤੇ ਆ ਕਿ ਵੱਡੇ ਟੋਕਾ ਲਾ, ਉਹਨਾਂ ਬੜਾ ਦੇਖੇ ਕਿਤੇ ਇਹ ਇਹ ਮੋਟੇ ਮੋਟੇ ਜਿਹੇ ਦਾਤਰ ਸ- ਰੱਖੇ ਦੇ ਉਹਨਾਂ ਨੇ ਸਮਾਨ 'ਚ। ਇਹ ਫਰਜ਼ ਨਹੀਂ ਬਣਦਾ, ਇਹ ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਇਹਦੇ ਤੇ ਕਾਰਵਾਈ ਕੀਤੀ ਹੈ। ਇਹਨਾਂ ਦੀ ਪਿੰਡੋਂ ਕੱਢਿਆ ਜਾਏ, ਇਹਦਾ ਘਰ ਬਾਹਰ ਤੋੜਿਆ ਜਾਏ। ਇੱਥੇ ਪਿੰਡ 'ਚ ਇਹੋ ਜਿਹੇ ਨਹੀਂ ਰੱਖਣੇ ਤੇ ਨਹੀਂ ਰੱਖਣੇ। ਹੋਰ ਵੀ ਇਹਦੇ ਇਹਦੇ ਨਾਲ ਦੇ ਹੋਰ ਸਪੋਲੀਏ ਪਿੰਡ 'ਚ ਪੈਦਾ ਨਹੀਂ ਕਰਨੇ, ਕਿਉਂਕਿ ਸਾਡਾ ਪਿੰਡ ਬੜਾ ਸੁੱਖ ਸ਼ਾਂਤੀ 'ਚ ਰਹਿੰਦਾ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਪਿੰਡ 'ਚ ਇਦਾਂ ਦੇ ਧੀ ਭੈਣ ਕੋਈ ਦੇ ਪੁੱਤਰ ਭੈਣ ਬੱਚੇ ਬੁੱਚੇ ਵਢੋਣ। ਸਾਨੂੰ ਚਾਹੀਦਾ ਇਨਸਾਫ ਸਰ ਜੀ।
ਅਹ ਜਿਹੜਾ ਕੱਲ ਮੁੰਡੇ ਦਾ ਮਰਡਰ ਹੋਇਆ, ਉਸ ਸੰਬੰਧ ਵਿੱਚ ਆਪਾਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਕਰ ਦਿੱਤੀ ਸੀ, ਰਾਤ ਹੀ ਹੋ ਗਈ ਸੀਗੀ। ਔਰ ਜਿਹੜੇ ਉਹਨਾਂ ਦੇ ਬੰਦੇ ਰਖਾਏ ਸੀਗੇ, ਉਹਨਾਂ ਵਿੱਚੋਂ ਕੱਲ ਦੋ ਅਰੈਸਟ ਕਰ ਲਏ ਸੀਗੇ। ਜਿਹੜੇ ਅਹ, ਰਹਿੰਦੇ ਦੋ ਹੈਗੇ, ਉਹ ਵੀ ਆਪਾਂ ਪਾਰਟੀਆਂ ਭੇਜੇ, ਉਹ ਵੀ ਅਰੈਸਟ ਹੋ ਜਾਣਗੇ। ਬਾਕੀ ਇਹਨਾਂ ਦੀ ਕੋਈ ਗੱਲ ਨਹੀਂ, ਇਹਨਾਂ ਦੀ ਜਿਹੜੀਆਂ ਮੰਗਾਂ ਸੀਗੀਆਂ ਉਹ ਆਪਾਂ ਲਿਖ ਲਈਆਂ ਨੇ। ਉਹ ਆਪਾਂ ਅਹ, ਮੰਤਰੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ, ਡੀ ਸਾਹਿਬ ਨਾਲ ਗੱਲ ਹੋ ਗਈ ਹੈ ਔਰ ਮਾਨਯੋਗ ਐਸਐਸਪੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ। ਔਰ ਜਿਹੜੇ ਵੀ ਇਹਨਾਂ ਦੇ ਕਾਨੂੰਨੀ ਤੌਰ ਤੇ ਸਹੀ ਮੰਗਾਂ ਹੋਣਗੀਆਂ, ਉਹਨਾਂ ਨੂੰ ਆਪਾਂ ਇੰਪਲੀਮੈਂਟੇਸ਼ਨ ਕਰਵਾਵਾਂਗੇ। Thank you very.